ਆ ਜਿਹੜਾ ਤੁਸੀਂ 5 ਸੀਟਰ ਸੋਫਾ ਲੈਂਦੇ ਹੋ ਬਾਜ਼ਾਰ 'ਚ 18-18 ਹਜ਼ਾਰ, 20-20 ਹਜ਼ਾਰ ਰੁਪਏ ਦਾ, ਇੱਥੇ ਆ ਜਾਓ ਸਿਰਫ 10,000 ਰੁਪਏ ਦੇ ਵਿੱਚ। 14,000 ਰੁਪਏ ਦਾ ਬੈੱਡ ਦੇਣ ਦਾ ਐਲਾਨ ਕਰਤਾ। 25,000 ਦਾ ਬੈੱਡ ਬਾਜ਼ਾਰ 'ਚ, ਇੱਥੇ 14,000 ਦਾ। ਮੈਂ ਬਾਜ਼ਾਰ ਦੇ ਵਿੱਚ ਕੋਈ 25,000 ਮੰਗਦਾ, ਕੋਈ 28,000 ਮੰਗਦਾ। ਬਾਈ ਜੀ, ਇਹਦਾ ਰੇਟ ਦੱਸੋ ਕੀ ਆ?
16,500 ਭਾਜੀ, ਅੱਗੇ ਵੀ ਆਪਾਂ 16.5 ਦਾ ਲਾਇਆ ਸੀ ਨਾ ਆਪਾਂ ਦੁਬਾਰਾ।
ਇਹਦਾ ਰੇਟ 35,000, 38,000। ਬਾਈ ਜੀ, ਰੇਟ ਦੱਸੋ ਇਹਦਾ।
20,000 ਭਾਜੀ, 20,000।
20,000 ਰੁਪਈਆ। ਲਓ, ਜਿਹੜੇ ਹਨਾ ਮਾਡਲ, ਐਕਟਰ ਜਾਂ ਜਿਹੜੇ ਬਹੁਤ ਅਮੀਰ ਲੋਕ ਆ, ਉਹਨਾਂ ਦੇ ਬੈੱਡਰੂਮਾਂ ਦੇ ਵਿੱਚ ਇਦਾਂ ਦੇ ਬੈੱਡ ਪਏ ਹੁੰਦੇ, ਇਹ ਵੀ ਸਾਡੇ ਕੋਲ ਹੈਗੇ ਆ। 50,000 ਤੱਕ ਦਾ ਕੋਈ ਵੀ ਸਮਾਨ ਲੈ ਲਓ, ਤੁਹਾਡਾ ਪਿੰਡ ਜਿੰਨੀ ਮਰਜ਼ੀ ਦੂਰ ਹੋਵੇ, ਸ਼ਹਿਰ ਜਿੰਨੀ ਮਰਜ਼ੀ, ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਆ। ਦੇਖੋ, 32 ਇੰਚ ਲੈ ਲਓ, 43 ਇੰਚ ਲੈ ਲਓ, 55, 65 ਲੈ ਜਾਓ। ਦੇਖੋ, ਇਹਦੇ ਵਿੱਚ ਸਾਡੇ ਕੋਲ ਸਮਾਰਟ ਟੀਵੀ ਵੀ ਹੈਗੇ ਆ, ਜਿਹਦੇ ਵਿੱਚ ਤੁਸੀਂ ਚਾਹੇ ਤੁਸੀਂ ਨੈਟਫਲਿਕਸ ਕਰ ਲਓ, ਤੁਸੀਂ ਪ੍ਰਾਈਮ ਵੀਡੀਓ ਲੈ ਲਓ, ਤੁਸੀਂ YouTube ਚਲਾ ਲਓ। ਲੈਂਪ ਲੱਗੇ ਆ, ਮਹਾਰਾਜਾ ਸਟਾਈਲ ਇਹਨੂੰ ਅਸੀਂ ਕਹਿੰਦੇ ਆ। ਆਹ ਤੁਸੀਂ ਚੈੱਕ ਕਰ ਲਓ, ਬੜਾ ਸੋਹਣਾ ਇੱਥੇ ਕੱਪੜਾ ਲੱਗਾ, ਗੋਲਡ ਦੀਆਂ ਪੱਟੀਆਂ ਲੱਗੀਆਂ, ਪਿਓਰ ਟਾਹਲੀ। ਅਸੀਂ ਜ਼ਿੰਮੇਵਾਰੀ ਲੈਂਦੇ ਆ। 40,000, 38,000, 35,000 ਬਾਜ਼ਾਰ ਦਾ ਰੇਟ ਆ, ਅਸੀਂ 25,000 ਰੁਪਏ ਦੇ ਵਿੱਚ ਇਹ ਤੁਹਾਨੂੰ ਦੇ ਦਾਂਗੇ। 7 ਕਿਲੋ ਦੀ ਵਾਸ਼ਿੰਗ ਮਸ਼ੀਨ ਲੈਣੀ ਆ, ਇੱਥੇ ਤੁਹਾਨੂੰ ਪਤਾ ਕੀ ਫਾਇਦਾ, 7 ਕਿਲੋ ਦੀ ਲੈ ਲਓ, 8 ਦੀ ਲੈ ਲਓ, 9 ਦੀ ਲੈ ਲਓ। ਬ੍ਰਾਂਡ ਚੈੱਕ ਕਰ ਲਓ, ਸੈਮਸੰਗ ਦਾ ਹੈਗਾ, ਵੋਲਟਸ ਬੇਕੋ ਹੈਗਾ, BPL ਹੈਗਾ। ਤੁਹਾਡੇ ਕਿਚਨ ਦੇ ਅਕੋਰਡਿੰਗ ਤੁਸੀਂ ਕਿਸੇ ਨਾਲ ਮੈਚ ਕਰਨਾ, ਤੁਸੀਂ ਉਦਾਂ ਦਾ ਰੰਗ ਲੈ ਕੇ ਜਾ ਸਕਦੇ ਆ। ਹਾਇਰ ਬ੍ਰਾਂਡ ਬਹੁਤ ਵੱਡਾ ਆ, ਸੈਮਸੰਗ ਬ੍ਰਾਂਡ ਬਹੁਤ ਵੱਡਾ ਆ। ਕੋਈ 50,000 ਨਹੀਂ, ਕੋਈ 60,000 ਨਹੀਂ, ਆ ਵੀ ਤੁਹਾਨੂੰ ਸੋਫਾ 32,000 ਦੀ ਹੈ ਨਾ। ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਸ਼ੋਰੂਮ ਤੇ ਚੱਲ ਜਾਓ, ਜੇ ਤੁਹਾਨੂੰ 45,000 ਰੁਪਏ ਦਾ ਦੇ ਦੇ, ਛੱਡੋ ਜੀ 70,000 ਦਾ ਵੀ ਜੇ ਕੋਈ ਤੁਹਾਨੂੰ ਦੇ ਦੇਵੇ, ਪਰ ਇੱਥੇ ਤੁਹਾਨੂੰ ਇਹ 45,000 ਦਾ ਮਿਲਣਾ। ਜੋ ਮਰਜ਼ੀ ਸਾਡੇ ਕੋਲ ਆ ਕੇ ਸਮਾਨ ਤੁਸੀਂ ਖਰੀਦ ਲਓ, ਬਜਾਜ ਕਾਰਡ ਤੇ ਆਸਾਨ ਕਿਸ਼ਤਾਂ ਤੇ ਵੀ ਤੁਸੀਂ ਸਾਡੇ ਕੋਲੋਂ ਫਰਨੀਚਰ ਜਾਂ ਇਲੈਕਟ੍ਰੋਨਿਕ ਸਮਾਨ ਲੈ ਕੇ ਜਾ ਸਕਦੇ ਹੋ। ਦੇਖੋ, ਸਾਡੇ ਕੋਲ ਤੁਸੀਂ 2 ਸਟਾਰ, 3 ਸਟਾਰ, 4 ਸਟਾਰ, 5 ਸਟਾਰ ਹਰ ਇੱਕ ਤਰ੍ਹਾਂ ਦਾ AC ਲੈ ਕੇ ਜਾ ਸਕਦੇ। AC ਦੇ ਨਾਲ ਨਾਲ ਸਾਡੇ ਕੋਲ ਕੂਲਰਾਂ ਦੇ ਵਿੱਚ ਤੁਸੀਂ ਦੇਖ ਲਓ ਬਹੁਤ ਸਾਰੀ ਵੈਰਾਈਟੀ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਤੇ ਸਸਤੇ ਫਰਨੀਚਰ ਦੇ ਸਟੋਰ ਘੁੰਮਣ furniture and electronic store Bhandal Bet ਤੇ। ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਜਿੱਥੇ ਰੇਟ ਵੀ ਘੱਟ ਦਵਾਂਗੇ ਤੇ ਜਿੱਥੇ ਤੁਸੀਂ ਬਹੁਤ ਆਸਾਨ ਕਿਸ਼ਤਾਂ ਤੇ ਸਮਾਨ ਵੀ ਖਰੀਦ ਸਕਦੇ ਆ। ਹੁਣ ਤੁਹਾਡਾ ਬਹੁਤ ਸਾਰਾ ਫਾਇਦਾ ਕਰਨਾ। ਸੋ ਜਿਹੜੇ ਇੱਥੇ ਦੇ ਓਨਰ ਹੈਪੀ ਭਾਜੀ ਹੈ ਨਾ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਪਹਿਲਾਂ ਸਾਡੀਆਂ ਵੀਡੀਓ ਦੇ ਵਿੱਚ ਬਹੁਤ ਹੈਰਾਨ ਕਰਨ ਵਾਲੇ ਰੇਟ ਦੱਸੇ ਸੀ, ਪੰਜਾਬ ਦੇ ਕੋਨੇ-ਕੋਨੇ ਤੋਂ ਬਾਹਰਲੀਆਂ ਸਟੇਟਾਂ ਵਾਲਿਆਂ ਨੇ ਵੀ ਫਾਇਦੇ ਲਏ ਸੀ ਨਾ।
ਹਾਂਜੀ ਹਾਂਜੀ,
ਸੋ ਅੱਜ ਵੀ ਬਾਈ ਜੀ ਫਾਇਦਾ ਕਰ ਦਿਓ ਲੋਕਾਂ ਦਾ ਤੇ ਰੇਟ ਇਦਾਂ ਦੱਸ ਦਿਓ ਜਿਹੜਾ ਪੂਰੇ ਪੰਜਾਬ 'ਚ ਕੋਈ ਰੇਟ ਦੇ ਨਾ ਸਕੇ।
ਬਹੁਤ ਆਏ ਭਾਜੀ। ਰੇਟ ਭਾਜੀ ਆਪਾਂ ਕੋਈ ਉਹੋ ਜਿਹਾ ਰੱਖਿਆ ਨਹੀਂ, ਜੋ ਰੇਟ ਪਹਿਲੋਂ ਆਪਾਂ ਉਹ ਰੱਖਿਆ, ਕੋਈ ਇਹੋ ਜਿਹੀ ਗੱਲ ਨਹੀਂ। ਜਿੱਦਾਂ 10,000 ਦਾ ਪਹਿਲੋਂ ਮੈਂ ਆਹ ਦਿੰਦਾ ਹਾਂ, ਠੀਕ ਹੈ ਜੀ, ਆ ਵੀ 10,000 ਦਾ, ਜਦੋਂ ਮਰਜ਼ੀ ਆਓ।
ਇਹ 10,000 ਰੁਪਏ ਦਾ ਜੀ। ਆਹ ਦੇਖੋ, ਆਹ ਤੁਸੀਂ ਚੈੱਕ ਕਰ ਲਓ, ਘੁੰਮਣ ਫਰਨੀਚਰ ਸਟੋਰ ਤੇ ਬਹੁਤ ਵੱਡਾ ਧਮਾਕੇਦਾਰ ਆਫਰ ਲੱਗ ਗਈ ਆ। ਆਹ ਜਿਹੜਾ ਤੁਸੀਂ 5 ਸੀਟਰ ਸੋਫਾ ਲੈਂਦੇ ਹੋ ਬਾਜ਼ਾਰ 'ਚ 18-18 ਹਜ਼ਾਰ, 20-20 ਹਜ਼ਾਰ ਰੁਪਏ ਦਾ, ਇੱਥੇ ਆ ਜਾਓ ਸਿਰਫ 10,000 ਰੁਪਏ ਦੇ ਵਿੱਚ। ਇਹਦੇ ਵਿੱਚ ਰੰਗ ਚੈੱਕ ਕਰ ਲਓ, ਰੰਗ ਬਹੁਤ ਸਾਰੇ ਆ, ਜਿਹੜਾ ਰੰਗ ਪਸੰਦ ਆ ਤੁਸੀਂ ਰੰਗ ਲੈ ਕੇ ਜਾ ਸਕਦੇ ਆ। ਜਿਹੜੇ ਵੱਡੇ ਪਰਿਵਾਰ ਹੈਗੇ ਆ ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹਨਾਂ ਦੇ ਲਈ ਵੀ ਇੱਕ ਬਹੁਤ ਸਾਰੀ ਆਫਰ ਆ। ਬਾਈ ਜੀ, ਕਿੰਨੀਆਂ ਸੀਟਾਂ ਆ, ਕਿੰਨਾ ਇਹਦਾ ਪ੍ਰਾਈਸ ਆ ਤੇ ਕੀ ਇਹਦੇ ਵਿੱਚ ਯੂਜ਼ ਕੀਤਾ, ਇਹ ਵੀ ਦੱਸ ਦਿਓ ਥੋੜਾ ਜਿਹਾ।
ਭਾਜੀ 8 ਸੀਟਾਂ ਵਾ ਸੋਫਾ, ਠੀਕ ਹੈ, ਨਾਲ ਨੌਵਾਂ ਟੇਬਲ ਆ। ਮਤਲਬ 25,000 ਦਾ ਸੋਫਾ ਆਪਾਂ ਸੇਲ ਕਰਦੇ ਆ, ਠੀਕ ਹੈ, ਕਸਟਮਰ ਨੂੰ। ਚਲੋ ਕੱਪੜਾ ਲੱਗਾ ਹੋਇਆ ਸਾਰਾ ਹੈਵੀ ਦੇ ਵਿੱਚ।
ਬਾਜ਼ਾਰ ਦੇ ਵਿੱਚ ਕੋਈ ਇਹਨੂੰ 40,000 ਚ, ਕੋਈ 42,000 ਚ, ਪਰ ਸਾਡੇ ਕੋਲ ਆ ਜਾਓ 40-42 ਹਜ਼ਾਰ ਦੀ ਬਜਾਏ ਸਿਰਫ 25,000 ਰੁਪਏ ਦੇ ਵਿੱਚ ਸੋਫਾ ਤੁਹਾਨੂੰ ਅਸੀਂ ਦੇ ਦੇਣਾ। ਦੇਖੋ ਇੱਥੇ ਸਸਤਾ ਪਤਾ ਕਿਉਂ ਆ? ਇਹ ਫੈਕਟਰੀ ਆ ਖੁਦ ਇੱਥੇ, ਇਹ ਕਿਸੇ ਤੋਂ ਖਰੀਦਦੇ ਨਹੀਂ ਹੈਗੇ, ਕਿਤੋਂ ਬਣਵਾਉਂਦੇ ਨਹੀਂ ਹੈਗੇ, ਆਪ ਹੀ ਸਾਰਾ ਤਿਆਰ ਕਰਦੇ ਆ, ਆਪ ਹੀ ਬਣਾਉਂਦੇ ਆ, ਜਿਸ ਕਰਕੇ ਕਹਿੰਦੇ ਵੀ ਸਾਨੂੰ ਕੋਸਟ ਬਹੁਤ ਘੱਟ ਪੈਂਦੀ ਆ ਤੇ ਲਾਲਚ ਕਰਦੇ ਨਹੀਂ। ਇਹ ਨਹੀਂ ਵੀ ਜੇ ਕੋਸਟ ਘੱਟ ਪਈ ਆ ਤੇ ਬਾਜ਼ਾਰ ਵਾਲੇ ਰੇਟ ਤੇ ਵੇਚ ਦਈਏ, ਦਿੰਦੇ ਸਸਤੇ ਰੇਟ।
ਹੁਣ ਆ ਵੀ ਦੇਖ ਲਓ, ਇਹ ਵੀ 25,000 ਦਾ, 25,000 ਦਾ ਪ੍ਰਿੰਟ ਸ਼ੀਸ਼ਾ ਦੇਖ ਲਓ।
ਇਹ ਵੀ 25,000 ਚ ਸ਼ੀਸ਼ਾ ਨਾਲ।
ਹਾਂਜੀ ਹਾਂਜੀ ਹਾਂਜੀ, ਸ਼ੀਸ਼ਾ ਨਾਲ।
ਆਹ ਦੇਖੋ, ਆਹ ਵੀ ਤੁਸੀਂ ਸੋਫਾ ਲੈ ਲਓ, ਇਹ ਵੀ ਤੁਹਾਨੂੰ 25,000 ਦੇ ਦੇਣਾ।
ਬਾਕੀ
ਆਹ ਵੀ ਦੇਖ ਲਓ ਵੀ ਇਹਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈਗਾ। ਇੱਕ ਤੁਸੀਂ ਉਹ ਦੇਖੋ, ਬੜਾ ਸੋਹਣਾ ਮਹਾਰਾਜਾ ਸਟਾਈਲ ਆ ਬਰਾਊਨ ਰੰਗ ਦਾ। ਇਹਦੇ ਵਿੱਚ ਵੀ ਤੁਸੀਂ ਦੇਖੋ ਵੀ ਜਿਹੜੇ ਹਨਾ ਤੁਸੀਂ ਵੱਡੇ ਵੱਡੇ ਘਰ ਬਣਾਉਂਦੇ ਹੋ, ਉਹਨਾਂ ਦੇ ਵਿੱਚ ਇਦਾਂ ਦੇ ਸੈੱਟ ਪਏ ਹੁੰਦੇ। ਇੱਕ ਤੁਸੀਂ ਉਹ ਦੇਖੋ, ਮਹਿਰੂਮ ਐਂਡ ਕਰੀਮ ਕਹਿ ਸਕਦੇ ਆ। ਇਹ ਕਾਫੀ ਵੱਡਾ ਸੋਫਾ ਕਾਰਨਰ ਦੇ ਵਿੱਚ ਤੁਸੀਂ ਲਾ ਸਕਦੇ ਹੋ।
ਇਹ ਭਾਜੀ ਆਪਾਂ ਨੂੰ ਪੈਣਾ ਕੋਈ 28,000 ਦਾ ਸੈੱਟ ਪੈਣਾ, ਕਾਰਨਰ ਨਾਲ, ਕਾਰਨਰ ਵਾਲਾ ਸੈੱਟ ਹੈ, ਮੋਟਾ ਕੱਪੜਾ।
ਸੋ ਇਦਾਂ ਦਾ ਆ ਦੇਖੋ, ਬੜਾ ਚੈਸਟਰ ਟਾਈਪ ਤੁਸੀਂ ਇੱਥੇ ਕੰਮ ਕੀਤਾ ਹੈਗਾ। ਇਹ ਵੀ ਸੋਫਾ 45,000 42,000 ਮਾਰਕੀਟ ਦਾ ਰੇਟ ਆ, ਪਰ 28,000 ਰੁਪਏ ਦੇ ਵਿੱਚ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੈਗੇ। ਦੇਖੋ ਕਲਰ ਵੀ ਚੰਗਾ, ਕੱਪੜੇ ਦੇ ਵੀ ਕੰਮ ਚੰਗਾ, ਟੇਬਲ ਤੇ ਵਰਕ ਕਿੰਨਾ ਹੈਗਾ, ਸੈਟੀਆਂ ਨਾਲ ਹੈਗੀਆਂ। ਇਹ ਵੀ ਜਿਹੜਾ ਲੱਖ ਲੱਖ ਰੁਪਏ ਦਾ ਬਾਜ਼ਾਰ 'ਚ ਮਿਲਦਾ, ਇਹਦਾ ਵੀ ਤੁਹਾਨੂੰ ਅਸੀਂ ਹੈਰਾਨ ਕਰਨ ਵਾਲਾ ਰੇਟ ਦੱਸ ਦਿਆਂਗੇ। ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਬਸ ਸੋ ਆਹ ਵੀ ਤੁਸੀਂ ਚੈੱਕ ਕਰ ਲਓ, ਚੈਸਟਰ ਟਾਈਪ ਬੜਾ ਸੋਹਣਾ, ਇਹ ਯੂਰਪ ਦੇ ਵਿੱਚ ਇਦਾਂ ਦੇ ਡਿਜ਼ਾਈਨ ਹੁੰਦੇ ਆ, ਇਹ ਰੈਡੀ ਕੀਤਾ ਹੈਗਾ ਆ। ਬਹੁਤ ਸੋਹਣਾ ਕਾਰਨਰ ਦੇ ਵਿੱਚ ਟੇਬਲ ਨਾਲ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੀਆਂ ਹਨਾ ਸੈਟੀਆਂ ਆ, ਇਹ ਵੀ ਸੈਟੀ ਸਿੰਪਲ ਨਹੀਂ ਹੈਗੀ, ਨਹੀਂ ਤਾਂ ਆਮ ਦੁਕਾਨਦਾਰ ਐਡਾ ਕੁ ਸਾਈਜ਼ ਬਣਾਉਂਦੇ ਆ ਸਿਰਫ। ਸਾਈਜ਼ ਵੀ ਬੜਾ ਵੱਡਾ, ਪਿੱਛੇ ਢੋਲ ਲਾਤੀ ਆ, ਕੰਟਰਾਸਟ ਦੇ ਵਿੱਚ ਸੈੱਟ ਬਣਾਤਾ। ਇਹ ਵੀ ਤੁਹਾਨੂੰ ਅਸੀਂ ਬਹੁਤ ਸੋਹਣੇ ਬੈਸਟ ਪ੍ਰਾਈਸ ਤੇ ਦਵਾਂਗੇ। 7 ਸੀਟਰ ਸੋਫਾ, ਦੋ ਸੈਟੀਆਂ, ਟੇਬਲ ਨਾਲ ਹੈਗਾ, ਬੜਾ ਸੋਹਣਾ ਇਹਦੇ ਉੱਤੇ ਕੰਮ ਆ। ਬਾਜ਼ਾਰ ਦੇ ਵਿੱਚ ਕੋਈ 25,000 ਮੰਗਦਾ, ਕੋਈ 28,000 ਮੰਗਦਾ। ਬਾਈ ਜੀ ਇਹਦਾ ਰੇਟ ਦੱਸੋ ਕੀ ਆ?
16,500 ਭਾਜੀ।
ਬਾਜ਼ਾਰ ਦਾ ਰੇਟ 27,000, 28,000, 25,000, ਇਦੋਂ ਘੱਟ ਕੋਈ ਸੋਫਾ ਨਹੀਂ, ਪਰ 16,500 ਦੇ ਵਿੱਚ ਇਹ ਦੇ ਦਿਆਂਗੇ ਤੁਹਾਨੂੰ।
ਭਾਜੀ
ਸੋ ਅਸੀਂ ਤਾਂ ਲੋਕਾਂ ਨੂੰ ਇਹ ਆ ਵੀ ਤੁਸੀਂ Direct ਫੈਕਟਰੀ 'ਚ ਆ ਜਾਓ, ਇਹ ਫੈਕਟਰੀ ਆ, ਇੱਥੇ ਬਣਦੇ ਆ ਸੋਫੇ, ਬਣਦੇ ਬਣਦੇ ਤੁਸੀਂ ਨਾਲ ਲੈ ਕੇ ਜਾ ਸਕਦੇ।
ਕੀ ਕਰਾਂਗੇ
ਇਹਦੇ ਨਾਲ ਦਾ ਸੈੱਟ ਸੇਮ ਇੱਥੇ ਟੇਬਲ ਵੀ ਇਹਦੇ ਨਾਲ ਮਿਲ ਜੂਗਾ, ਆਹ ਕਲਰ ਤੁਸੀਂ ਲੈ ਕੇ ਜਾ ਸਕਦੇ ਆ। ਇੱਕ ਜੇ ਤੁਸੀਂ ਚਾਹੁੰਦੇ ਵੀ ਥੋੜਾ ਹੈਵੀ ਟੱਚ ਲੈਣਾ ਅਸੀਂ, ਹਨਾ ਵੀ ਅਸੀਂ ਚਾਰ ਪੈਸੇ ਵੱਧ ਖਰਚ ਸਕਦੇ ਆ ਤੇ ਚੀਜ਼ ਵੀ ਵਧੀਆ ਲੈਣੀ, ਤਾਂ ਆਹ ਵੀ ਬਹੁਤ ਪਿਆਰਾ ਸੈੱਟ ਤੁਹਾਡੇ ਲਈ ਤਿਆਰ ਬਾਰ ਤਿਆਰ ਹੈਗਾ।
ਹੋਮ ਡਿਲੀਵਰੀ ਭਾਜੀ ਇਦਾਂ ਵਾ, 50,000 ਦਾ ਸਮਾਨ ਜਿੱਦਾਂ ਕੋਈ ਆਪਣੇ ਕੋਲੋਂ ਨਾ, ਮੈਂ ਫ੍ਰੀ ਕਰ ਦਾਂਗਾ, ਆਪਾਂ ਦਿੱਕਤ ਨਹੀਂ।
ਪੂਰੇ ਪੰਜਾਬ 'ਚ 50,000 ਤੱਕ ਦਾ ਕੋਈ ਵੀ ਸਮਾਨ ਲੈ ਲਓ, ਤੁਹਾਡਾ ਪਿੰਡ ਜਿੰਨੀ ਮਰਜ਼ੀ ਦੂਰ ਹੋਵੇ, ਸ਼ਹਿਰ ਜਿੰਨੀ ਮਰਜ਼ੀ, ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਆ।
ਹਾਂ, ਪੂਰੇ ਪੰਜਾਬ 'ਚ
ਇਹਦਾ ਕੋਈ 1,60,000 ਮੰਗ ਲੈਂਦਾ, ਇਹਦਾ ਕੋਈ 1,40,000 ਮੰਗ ਲੈਂਦਾ। ਜਾਂ ਤੁਸੀਂ ਵੱਡੇ ਸ਼ੋਰੂਮਾਂ ਤੇ ਜਾਂਦੇ ਆ, ਦੇਖੋ ਟੇਬਲ ਵੀ ਦੇਖੋ, ਸੈਟੀਆਂ ਵੀ ਲੱਗੀਆਂ ਹੈਗੀਆਂ। ਬਾਈ ਜੀ ਬੜਾ ਸੁਪਰ ਤੇ ਲਗਜ਼ਰੀ ਸੈੱਟ ਆ।
ਭਾਜੀ, ਬਿਲਕੁਲ ਹੈਵੀ ਸੈੱਟ ਵਾ, ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਸਟਿਚਿੰਗ ਦੇਖ ਲਓ, ਸਾਰੇ ਐਂ ਭਰਿਆ ਪਿਆ ਸਾਰਾ ਸਟਿਚਿੰਗ ਦੇ ਨਾਲ।
ਇਹ ਅਸੀਂ 45,000 ਦਾ ਸੋਫਾ ਸੇਲ ਕਰਦਾ ਮੈਂ।
ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਸ਼ੋਰੂਮ ਤੇ ਚੱਲ ਜਾਓ, ਜੇ ਤੁਹਾਨੂੰ 45,000 ਰੁਪਏ ਦਾ ਦੇ, ਛੱਡੋ ਜੀ, 70,000 ਦਾ ਵੀ ਜੇ ਕੋਈ ਤੁਹਾਨੂੰ ਦੇ ਦੇਵੇ, ਪਰ ਇੱਥੇ ਤੁਹਾਨੂੰ ਇਹ 45,000 ਦਾ ਮਿਲਣਾ। 40,000, 42,000, 45,000 ਇਦਾਂ ਬਾਜ਼ਾਰ ਦੇ ਰੇਟ ਆ। ਬਾਈ, ਆਪਣਾ ਰੇਟ ਕੀ ਆ?
ਇਹ ਭਾਈ 27,000 ਦਾ ਸੇਲ ਕਰਾਂ ਵਿਸਾਖੀ ਤੱਕ।
ਆ ਲਓ, ਇਹ ਵੀ ਤੁਹਾਨੂੰ ਸੋਫਾ ਸਿਰਫ 27,000 ਰੁਪਏ ਦੇ ਵਿੱਚ ਦੇ ਦਿਆਂਗੇ, ਜਿਹੜਾ ਬਾਜ਼ਾਰ 'ਚ 40 40 45 45,000 ਆ। 9,000 ਰੁਪਏ ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਹੈ ਨਾ।
ਹਾਂ, 9000 ਤੋਂ ਅਲਮਾਰੀ ਸ਼ੁਰੂ ਆ।
ਬਾਕੀ ਜਿਹਨੇ ਜਿੱਦਾਂ ਦਾ ਸਾਈਜ਼ ਲੈਣਾ ਸਾਈਜ਼।
ਹਾਂ, ਜੇ ਸਾਈਜ਼ ਦੇ ਹਿਸਾਬ ਨਾਲ ਅਲਮਾਰੀ, ਜਿੱਦਾਂ ਆਹ 9000 ਦੀ ਬਣੀ ਅਲਮਾਰੀ।
ਆ ਦੇਖੋ, ਇੱਕ ਆਹ ਅਲਮਾਰੀ ਹੈਗੀ ਆ। ਅਲਮਾਰੀਆਂ ਦੇ ਵਿੱਚ ਸਾਡੇ ਕੋਲ ਆਪਸ਼ਨਾਂ ਬਹੁਤ ਆ। ਆਹ ਦੇਖ ਲਓ ਤੁਸੀਂ, ਆਹ ਡਿਜ਼ਾਈਨ ਦੇਖ ਲਓ। ਇੱਧਰ ਮੈਂ ਚਾਹੁੰਦਾ ਉੱਧਰ ਵੀ ਦਿਖਾ ਦਿਓ। ਸਾਡੇ ਕੋਲ ਲੱਕੜ ਦੀਆਂ ਅਲਮਾਰੀਆਂ ਵੀ ਹੈਗੀਆਂ, ਸਾਡੇ ਕੋਲ ਲੋਹੇ ਦੀਆਂ ਅਲਮਾਰੀਆਂ ਵੀ ਹੈਗੀਆਂ। ਸਾਡੀ ਹਰ ਚੀਜ਼ ਦੇ ਵਿੱਚ ਤੁਹਾਨੂੰ ਕੁਆਲਿਟੀ ਦੇ ਰਹੇ ਆ। ਜੋ ਮਰਜ਼ੀ ਸਾਡੇ ਕੋਲ ਆ ਕੇ ਸਮਾਨ ਤੁਸੀਂ ਖਰੀਦ ਲਓ। ਬਜਾਜ ਕਾਰਡ ਤੇ ਆਸਾਨ ਕਿਸ਼ਤਾਂ ਤੇ ਵੀ ਤੁਸੀਂ ਸਾਡੇ ਕੋਲੋਂ ਫਰਨੀਚਰ ਜਾਂ ਇਲੈਕਟ੍ਰੋਨਿਕ ਸਮਾਨ ਲੈ ਕੇ ਜਾ ਸਕਦੇ। ਆਹ ਬੈੱਡ ਚੈੱਕ ਕਰ ਲਓ ਜੀ, ਕਿੰਨਾ ਰੇਟ ਬਾਜ਼ਾਰ ਦਾ? 22,000, 24,000, 25,000, 14,000 ਰੁਪਏ ਦਾ ਬੈੱਡ ਦੇਣ ਦਾ ਐਲਾਨ ਕਰਤਾ। 25,000 ਦਾ ਬੈੱਡ ਬਾਜ਼ਾਰ 'ਚ, ਇੱਥੇ 14,000 ਦਾ। ਇਹਦਾ ਰੇਟ 35,000, 38,000। ਬਾਈ ਜੀ, ਰੇਟ ਦੱਸੋ ਇਹਦਾ।
20,000 ਭਾਜੀ, 20,000,
20,000 ਰੁਪਈਆ। ਲਓ, ਸੋ ਆਹ ਦੇਖ ਲਓ, ਆਹ ਵੀ ਉਹਦੇ ਨਾਲ ਦਾ, ਇਹ ਵੀ 14,000 ਚ ਦਵਾਂਗੇ। ਆਹ ਚੈੱਕ ਕਰ ਲਓ, ਬੜਾ ਸੋਹਣਾ ਡਿਜ਼ਾਈਨ ਆ, ਸੈਟਿੰਗਾਂ ਲੱਗੀਆਂ ਹੋਈਆਂ। ਇਹ ਵੀ 20,000 ਦੋਗੇ।
20,000, 20,000 ਭਾਜੀ।
ਆਹ ਤਾਂ ਤੁਸੀਂ ਦੇਖ ਰਹੇ ਹੋ 20,000 ਦਾ, ਸਾਡੇ ਕੋਲ ਇਹੀ ਆਪਸ਼ਨ ਨਹੀਂ। ਆਹ ਦੇਖ ਲਓ ਤੁਸੀਂ ਡਿਜ਼ਾਈਨ, ਸਾਡੇ ਕੋਲ ਜਿਹੜੇ ਮਰਜ਼ੀ ਤੁਸੀਂ ਲੈ ਲਓ, ਟਾਹਲੀ ਦੇ ਲੈ ਲਓ, ਸਾਗਵਾਨ ਦੇ ਲੈ ਲਓ। ਉਹ ਸਾਰਾ ਦਿਖਾ ਦਿਓ ਜੀ ਡਿਜ਼ਾਈਨ। ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਜ਼ਿਆਦੀ ਆ। ਜਿੱਦਾਂ ਦੀ ਚੀਜ਼ ਤੁਹਾਨੂੰ ਪਸੰਦ ਆ, ਤੁਸੀਂ ਲੈ ਕੇ ਜਾ ਸਕਦੇ ਆ। ਜਿਹੜੇ ਹਨਾ ਮਾਡਲ, ਐਕਟਰ ਜਾਂ ਜਿਹੜੇ ਬਹੁਤ ਅਮੀਰ ਲੋਕ ਆ, ਉਹਨਾਂ ਦੇ ਬੈੱਡਰੂਮਾਂ ਦੇ ਵਿੱਚ ਇਦਾਂ ਦੇ ਬੈੱਡ ਪਏ ਹੁੰਦੇ, ਇਹ ਵੀ ਸਾਡੇ ਕੋਲ ਹੈਗੇ ਆ। ਜੇ ਤੁਸੀਂ ਡਿਜ਼ਾਈਨ ਥੋੜਾ ਜਿਹਾ ਹੋਰ ਬੜਾ ਵਧੀਆ ਜਿਹਾ ਚਾਹੁੰਦੇ ਹੋ ਨਾ, ਆਹ ਦੇਖੋ ਲੈਂਪ ਲੱਗੇ ਆ, ਮਹਾਰਾਜਾ ਸਟਾਈਲ ਇਹਨੂੰ ਅਸੀਂ ਕਹਿੰਦੇ ਆ। ਸੋ ਇਹਦੇ ਵਿੱਚ ਦੇਖੋ ਤੁਸੀਂ ਜਿੰਨੀ ਮਰਜ਼ੀ ਸਟੋਰੇਜ ਕਰ ਸਕਦੇ ਹੋ। ਉੱਪਰ ਵੀ ਤੁਸੀਂ ਦੇਖ ਲਓ, ਇੱਕ ਆਹ ਹੇਠਾਂ ਦੇਖੋ, ਬੜਾ ਸੋਹਣਾ ਇੱਥੇ ਕੱਪੜਾ ਲੱਗਾ, ਗੋਲਡ ਦੀਆਂ ਪੱਟੀਆਂ ਲੱਗੀਆਂ। ਜਿਹਦੇ ਘਰ 'ਚ ਚੱਲ ਜੂਗਾ, ਇਹਦਾ ਸ਼ਗਨਾਂ ਵਾਲਾ ਬੈੱਡ ਹੈ ਜੀ। ਆਹ ਵੀ ਤੁਹਾਨੂੰ ਅਸੀਂ 20,000 ਰੁਪਏ ਦਾ ਦਵਾਂਗੇ, ਉਹ ਤੁਸੀਂ ਲੈ ਜਾਓ, ਉਹ 14,000 ਦਾ।
ਉਹ 14,000।
ਪਿਓਰ ਟਾਹਲੀ, ਅਸੀਂ ਜ਼ਿੰਮੇਵਾਰੀ ਲੈਂਦੇ ਆ। 40,000, 38,000, 35,000 ਬਾਜ਼ਾਰ ਦਾ ਰੇਟ ਆ, ਅਸੀਂ 25,000 ਰੁਪਏ ਦੇ ਵਿੱਚ ਇਹ ਤੁਹਾਨੂੰ ਦੇ ਦਾਂਗੇ। 35,000 ਆ ਡਾਈਨਿੰਗ, ਮਤਲਬ 12 12,000, 10 10,000 ਰੁਪਏ ਦਾ ਫਾਇਦਾ। ਹੁਣ ਤੁਹਾਨੂੰ ਆਪਾਂ ਪ੍ਰੈਸ ਟੇਬਲ ਵੀ ਦਿਖਾ ਦਿੰਦੇ ਆ। ਕਿਸੇ ਨੇ ਵੱਡਾ ਸਾਈਜ਼ ਲੈਣਾ, ਚੌੜਾਈ ਦੇ ਵਿੱਚ ਲੈ ਜਾਓ, ਕਿਸੇ ਨੇ ਆਹ ਲੈਣਾ ਲੈ ਜਾਓ। ਦੇਖੋ ਤੁਸੀਂ ਇਹਦੇ ਵਿੱਚ ਸਟੋਰੇਜ ਵੀ ਕਰ ਸਕਦੇ ਆ, ਸ਼ੌਕਰ ਲੱਗੇ ਹੋਏ ਆ। ਸੋ ਇਹਨਾਂ ਦੇ ਰੇਟ ਵੀ ਹੈ ਨਾ ਤੁਹਾਨੂੰ ਹੈਰਾਨ ਕਰ ਦੇਣਗੇ। ਇਹਨੂੰ ਕਹਿੰਦੇ ਸੋਫਾ ਕਮ ਬੈੱਡ। ਬਾਈ ਜੀ, ਖੋਲ ਕੇ ਦਿਖਾਓ ਇਹਨੂੰ। ਇਹ ਤੁਸੀਂ ਬਾਜ਼ਾਰ 'ਚ 25, 28, 30,000 ਰੁਪਏ 'ਚ ਮਿਲਦਾ ਨਾ। ਆਹ ਦੇਖੋ, ਪਹਿਲਾ ਸੋਫਾ ਆ, ਇਹਦੇ ਉੱਤੇ ਤਿੰਨ ਲੋਕ ਬੈਠ ਸਕਦੇ ਆ। ਘਰ ਗੈਸਟ ਆ ਗਏ ਆ ਜਾਂ ਰਾਤ ਨੂੰ ਤੁਸੀਂ ਸੋਣਾ, ਇਹਨੂੰ ਇਦਾਂ ਹੀ ਖੋਲਤਾ, ਇਹ ਬੈੱਡ ਬਣ ਗਿਆ। ਇਹ ਇੱਥੇ ਤੁਹਾਨੂੰ ਨਾ ਅਸੀਂ 25,000 ਰੁਪਈਆ ਮੰਗਣਾ, ਨਾ ਅਸੀਂ ਲੈਣਾ, ਨਾ 26,000, ਨਾ 30,000, 16,000 ਰੁਪਏ ਦੇ ਵਿੱਚ ਸੋਫਾ ਕਮ ਬੈੱਡ ਤੁਹਾਨੂੰ ਅਸੀਂ ਦੇ ਦੇਣਾ। ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹੀ ਸੋਫੇ ਤੁਹਾਨੂੰ 70 70,000, 75,000 ਇਦਾਂ। ਖਾਸ ਤੌਰ ਤੇ ਯੂਰਪ ਸਟਾਈਲ ਤੁਹਾਨੂੰ ਆਹ ਸੋਫਾ ਦੇ ਰਹੇ ਆ ਬਣਾ ਕੇ ਨਾ। ਕੋਈ 50,000 ਨਹੀਂ, ਕੋਈ 60,000 ਨਹੀਂ, ਆਹ ਵੀ ਤੁਹਾਨੂੰ ਸੋਫਾ 32,000 ਦੇਣਾ। ਇਹ ਵੀ ਸੋਫਾ ਕਮ ਬੈੱਡ ਬਣ ਗਿਆ, ਤਿੰਨ ਬੰਦੇ ਇੱਥੇ ਸੌਂ ਵੀ ਸਕਦੇ ਆ ਤੇ ਐਲ ਟਾਈਪ ਸੋਫਾ ਸੈੱਟ ਬਣ ਗਿਆ।
ਇਹ ਭਾਜੀ 9.5 ਸੀਟਾਂ ਪੈ ਜਾਂਦਾ ਸੋਫਾ, ਠੀਕ ਹੈ, ਨਾਲ ਟੇਬਲ ਆ।
ਲੈਦਰ ਲੁੱਕ ਕੱਪੜਾ ਲੱਗਾ, 40 ਡੈਂਸੀ ਕੁਸ਼ਨ ਆ ਇਹਦੇ ਵਿੱਚ, ਠੀਕ ਹੈ। ਸਾਰਾ ਹੈਵੀ ਮਾਲ ਲੱਗਾ ਹੋਇਆ ਵਾ, ਠੀਕ ਹੈ। ਇਹ ਤੁਸੀਂ ਲਾ ਲਓ ਹਿਸਾਬ, ਮਤਲਬ ਆਪਾਂ ਕੋਈ 30,000 ਦਾ ਸੇਲ ਕਰਾਂਗੇ ਕਸਟਮਰ ਨੂੰ।
ਲਓ ਵੀ, ਪਹਿਲਾਂ ਵੀ ਤੁਸੀਂ ਫਰਨੀਚਰ ਸਾਰਾ ਚੈੱਕ ਕਰ ਲੈਣਾ ਆ। ਹੁਣ ਤੁਹਾਨੂੰ ਦਿਖਾਉਣ ਲੱਗੇ ਆ ਅਲਟੀਮੇਟ 5 ਸਟਾਰ ਰਾਜਿਆਂ ਮਹਾਰਾਜਿਆਂ ਵਾਲਾ ਸਟਾਈਲ ਤੁਹਾਨੂੰ ਦਿਖਾਉਣ ਲੱਗੇ ਆ, ਦੁਬਈ ਦੇ ਸ਼ੇਖਾਂ ਵਾਲਾ ਦਿਖਾਉਣ ਲੱਗੇ ਆ, ਜਿਹੜੇ ਬਹੁਤ ਵੱਡੇ ਵੱਡੇ ਜਿਵੇਂ ਡਾਕਟਰ ਹੋ ਗਏ, ਇੰਡਸਟਰੀਅਲ ਹੋ ਗਏ, ਲੀਡਰ ਹੋ ਗਏ, ਜਿਹੜੇ ਚਾਰ ਪੈਸੇ ਖੁੱਲ੍ਹ ਕੇ ਖਰਚਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਈਆਂ ਹੁੰਦੀਆਂ। ਪਰ ਬਾਜ਼ਾਰਾਂ ਦੇ ਰੇਟ ਲੱਖਾਂ 'ਚ ਆ, ਇੱਥੇ ਤੁਹਾਨੂੰ ਅਸੀਂ ਹਜ਼ਾਰਾਂ 'ਚ ਜਾਣਾ। ਹੁਣ ਤੁਸੀਂ ਘੁੰਮਣ ਫਰਨੀਚਰ ਤੇ ਆ ਕੇ ਆਮ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਇਹ ਸੋਫੇ ਰੱਖ ਸਕਦੇ ਆ। ਆਹ ਤੁਹਾਨੂੰ ਅਸੀਂ ਸੁਪਰ ਜਿਹੜੇ ਅਲਟੀਮੇਟ ਜਿਹੜੇ ਸਪੈਸ਼ਲ ਇੱਥੇ ਸੋਫਾ ਆ, ਉਹ ਤੁਹਾਨੂੰ ਅਸੀਂ ਦਿਖਾ ਰਹੇ ਆ। ਦੇਖੋ ਜੀ, ਬਜਟ ਤੁਹਾਡਾ ਆ, ਇੱਥੇ ਹਰ ਕੋਈ ਬੰਦੇ ਦਾ ਫਾਇਦਾ ਹੋ ਰਿਹਾ ਆ। ਕਿਸੇ ਨੇ 10,000 ਦਾ ਸੋਫਾ ਲੈਣਾ, ਉਹ ਵੀ ਆ ਜਾਓ। ਕਿਸੇ ਨੇ 20,000 ਦਾ ਲੈਣਾ, 50,000 ਦਾ ਲੈਣਾ, 80,000 ਦਾ ਲੈਣਾ, ਮਤਲਬ ਤੁਹਾਡੇ ਬਜਟ ਅਨੁਸਾਰ ਸਾਰਾ ਕੁਝ ਮਿਲ ਜਾਣਾ। ਦੇਖੋ ਰੰਗ ਦੇਖੋ ਕਿੰਨਾ ਸੋਹਣਾ ਇੰਗਲਿਸ਼ ਕਲਰ ਆ। ਦੇਖੋ ਗੋਲਡਨ ਪੱਟੀਆਂ ਲੱਗੀਆਂ ਆ, ਬਹੁਤ ਸੋਹਣਾ ਇੱਥੇ ਡਿਜ਼ਾਈਨ ਕੀਤਾ ਹੈਗਾ। ਬਾਈ ਜੀ, ਕਿੰਨੀਆਂ ਸੀਟਾਂ ਬਣ ਜਾਂਦੀਆਂ ਇਹ?
ਇਹ ਭਾਈ 11.5 ਸੀਟਾਂ ਬਣ ਜਾਂਦੀਆਂ।
11.5 ਸੀਟਾਂ।
ਹਾਂਜੀ,
ਵੱਡਾ ਪਰਿਵਾਰ ਵੀ ਹੈਗਾ, ਉਹ ਵੀ ਇੱਥੇ ਬੈਠ ਸਕਦਾ। ਇੱਕ ਉਹ ਦੇਖ ਲਓ ਬਰਾਊਨ, ਤੁਸੀਂ ਚੈੱਕ ਕਰ ਲਓ।
ਉਹ ਵੀ ਇਹਦੇ ਵਿੱਚ ਹੀ ਡਿਜ਼ਾਈਨ ਸੇਮ, ਦੂਜਾ ਕਲਰ ਚੇਂਜ ਆ ਬਸ।
ਸੋ ਜੇ ਤੁਸੀਂ LED ਲੈਣੀ ਆ, ਤੁਸੀਂ ਵਾਸ਼ਿੰਗ ਮਸ਼ੀਨ ਲੈਣੀ ਆ, ਫਰਿੱਜ, AC, cooler, ਪੱਖੇ, ਇਨਵਰਟਰ ਲੈਣੇ ਆ, ਤੇ ਆ ਜਾਓ ਤੁਸੀਂ ਜਲਦੀ ਜਲਦੀ। ਸਾਡੇ ਕੋਲ 32 ਇੰਚ ਲੈ ਲਓ, 43 ਇੰਚ ਲੈ ਲਓ, 55, 65 ਲੈ ਜਾਓ। ਦੇਖੋ ਇਹਦੇ ਵਿੱਚ ਸਾਡੇ ਕੋਲ ਸਮਾਰਟ ਟੀਵੀ ਵੀ ਹੈਗੇ ਆ, ਜਿਹਦੇ ਵਿੱਚ ਤੁਸੀਂ ਚਾਹੇ ਤੁਸੀਂ Netflix ਕਰ ਲਓ, ਤੁਸੀਂ ਪ੍ਰਾਈਮ ਵੀਡੀਓ ਲੈ ਲਓ, ਤੁਸੀਂ YouTube ਚਲਾ ਲਓ, ਮਤਲਬ ਹਰ ਇੱਕ ਤਰ੍ਹਾਂ ਦੀ ਸਮਾਰਟ ਟੀਵੀ ਸਾਡੇ ਕੋਲ ਹੈਗੇ ਆ। ਇਹਦੇ ਵਿੱਚ ਜਿਹੜਾ ਮਰਜ਼ੀ ਸਾਈਜ਼ ਤੁਸੀਂ ਲੈ ਸਕਦੇ ਆ। ਦੇਖੋ ਸਾਊਂਡ ਬਾਰ ਸਾਡੇ ਕੋਲ ਹੈਗੀ ਆ। ਜਿਵੇਂ ਹੁਣ ਗਰਮੀਆਂ ਦਾ ਮੌਸਮ ਆਈ ਜਾਂਦਾ ਨਾ, ਅਸੀਂ ਇਸ ਗੱਲ ਦੀ ਗਾਰੰਟੀ ਦਿੰਦੇ ਆ, ਬ੍ਰਾਂਡ ਸਾਡੇ ਕੋਲ ਸਾਰੇ ਹੀ ਆ, ਚਾਹੇ ਗੋਦਰੇਜ ਲੈ ਜਾਓ, ਚਾਹੇ ਪੈਨਾਸੋਨਿਕ ਲੈ ਲਓ। ਅਸੀਂ ਨਾ ਇਸ ਗੱਲ ਦਾ ਵੀ ਚੈਲੰਜ ਕਰਦੇ ਆ ਵੀ ਰੇਟ ਬਹੁਤ ਘੱਟ ਹੋਣੇ ਆ। ਦੇਖੋ ਸਾਡੇ ਕੋਲ ਤੁਸੀਂ 2 ਸਟਾਰ, 3 ਸਟਾਰ, 4 ਸਟਾਰ, 5 ਸਟਾਰ ਹਰ ਇੱਕ ਤਰ੍ਹਾਂ ਦਾ AC ਲੈ ਕੇ ਜਾ ਸਕਦੇ। ਬਾਈ ਜੀ, ਚਾਹੇ ਵਿੰਡੋ AC ਲੈਣਾ, ਚਾਹੇ ਸਪਲਿਟ ਲੈਣਾ, ਦੋਨੇ ਮਿਲ ਜਾਂਦੇ ਆ।
ਮਿਲ ਜੂ ਭਾਜੀ, ਦਿੱਕਤ ਨਹੀਂ, ਉਹ ਨਹੀਂ ਪ੍ਰੋਬਲਮ।
ਇਹ ਵੀ ਕਿਸ਼ਤਾਂ ਤੇ ਤੁਸੀਂ ਦੇ ਦੋਗੇ ਨਾ?
ਹਾਂਜੀ, ਕਿਸ਼ਤਾਂ ਹੋ ਜਾਣਗੀਆਂ। ਵਾਸ਼ਿੰਗ ਮਸ਼ੀਨਾਂ ਪਈਆਂ, ਫਰਿੱਜਾਂ ਪਈਆਂ, ਕੂਲਰ ਵਗੈਰਾ।
ਦੇਖੋ ਚਾਹੇ 7 ਕਿਲੋ ਦੀ ਵਾਸ਼ਿੰਗ ਮਸ਼ੀਨ ਲੈਣੀ ਆ, ਇੱਥੇ ਤੁਹਾਨੂੰ ਪਤਾ ਕੀ ਫਾਇਦਾ, 7 ਕਿਲੋ ਦੀ ਲੈ ਲਓ, 8 ਦੀ ਲੈ ਲਓ, 9 ਦੀ ਲੈ ਲਓ, ਬ੍ਰਾਂਡ ਚੈੱਕ ਕਰ ਲਓ, ਸੈਮਸੰਗ ਦਾ ਹੈਗਾ, ਵੋਲਟਸ ਬੇਕੋ ਹੈਗਾ, BPL ਹੈਗਾ। ਇੱਥੇ ਤੁਸੀਂ ਆਉਂਦੇ ਹੋ, ਤੁਸੀਂ ਕੋਈ ਵੀ ਚੀਜ਼ ਪਸੰਦ ਕਰਕੇ ਲੈ ਕੇ ਜਾ ਸਕਦੇ ਆ। ਜਿਹੜਾ 11.5 ਕਿਲੋ ਦੀ ਲੈ ਜਾਓ, 10 ਕਿਲੋ ਦੀ ਲੈ ਜਾਓ, 12 ਕਿਲੋ ਦੀ ਲੈ ਜਾਓ। ਬਾਈ ਜੀ, ਫਰਿੱਜਾਂ ਦੇ ਵਿੱਚ ਮੈਨੂੰ ਦੱਸੋ ਵੀ ਕਿੰਨੇ ਲੀਟਰ ਤੋਂ ਸ਼ੁਰੂ ਹੋ ਜਾਂਦੀ ਫਰਿੱਜ, ਛੋਟੀ ਫਰਿੱਜ?
ਫਰਿੱਜ ਭਾਜੀ ਆਪਣੇ ਕੋਲ 185 ਲੀਟਰ ਤੋਂ ਸ਼ੁਰੂ ਹੋ ਜਾਂਦੀ।
ਤੁਹਾਡੇ ਕਿਚਨ ਦੇ ਅਕੋਰਡਿੰਗ ਤੁਸੀਂ ਕਿਸੇ ਨਾਲ ਮੈਚ ਕਰਨਾ, ਤੁਸੀਂ ਉਦਾਂ ਦਾ ਰੰਗ ਲੈ ਕੇ ਜਾ ਸਕਦੇ ਆ। ਹਾਇਰ ਬ੍ਰਾਂਡ ਬਹੁਤ ਵੱਡਾ ਆ, ਸੈਮਸੰਗ ਬ੍ਰਾਂਡ ਬਹੁਤ ਵੱਡਾ ਆ। ਤੁਸੀਂ ਸਿੰਗਲ ਲੈ ਸਕਦੇ ਆ, ਤੁਸੀਂ ਚਾਹੁੰਦੇ ਵੀ ਸਾਨੂੰ ਡਬਲ ਡੋਰ ਚਾਹੀਦੀਆਂ ਫਰਿੱਜਾਂ, ਦੇਖੋ ਡਬਲ ਡੋਰ ਲੈ ਸਕਦੇ ਆ। ਇਹਨੂੰ ਤੁਸੀਂ ਬਾਹਰੋਂ ਹੀ ਆਪਰੇਟ ਕਰ ਸਕਦੇ ਹੈਗੇ ਆ, ਇਦਾਂ ਤੁਸੀਂ ਚਲਾ ਸਕਦੇ ਆ। ਇਹਦੇ ਵਿੱਚ ਵੀ ਕਾਫੀ ਆਪਸ਼ਨ ਸਾਨੂੰ ਮਿਲ ਜਾਣ। ਸੋ ਆਹ ਦੇਖੋ ਜੀ ਸਿਲਵਰ ਕਲਰ ਨਾ, ਇਹ ਵੀ ਅੱਜ ਕੱਲ੍ਹ ਬਹੁਤ ਇਹਦੀ ਡਿਮਾਂਡ ਹੈਗੀ ਆ। ਇਹਦੇ ਵਿੱਚ ਵੀ ਤੁਸੀਂ ਲੈ ਕੇ ਜਾ ਸਕਦੇ ਆ। ਸਾਡੇ ਕੋਲ ਹਰ ਤਰ੍ਹਾਂ ਦੀ ਆਪਸ਼ਨ ਹੈਗੀ ਆ, 1 ਸਟਾਰ, 2 ਸਟਾਰ, 3 ਸਟਾਰ, 4 ਸਟਾਰ, 5 ਸਟਾਰ। ਆਹ ਦੇਖੋ ਗੋਦਰੇਜ ਦਾ ਨਾ ਕਾਫੀ ਵੱਡਾ ਸਾਈਜ਼ ਹੈਗਾ ਆ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ। ਮਤਲਬ ਕੋਈ ਵੀ ਸਮਾਨ ਤੁਸੀਂ ਸਾਡੇ ਕੋਲ ਲੈ ਜਾਓ। ਮੇਨ ਆਪਸ਼ਨਸ ਕੀ ਆ? ਆਸਾਨ ਕਿਸ਼ਤਾਂ ਦੇ ਸਮਾਨ, 50,000 ਦਾ ਸਮਾਨ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ। ਦੇਖੋ, ਵੱਡੇ ਵੱਡੇ ਬ੍ਰਾਂਡ ਸਾਡੇ ਕੋਲ, ਲਿਵ ਫਾਸਟ ਬ੍ਰਾਂਡ ਹੈਗਾ ਆ, ਜਿਹੜਾ ਤੁਸੀਂ ਇਨਵਰਟਰ ਘਰਾਂ ਦੇ ਵਿੱਚ ਲਾਉਣੇ ਆ, ਆਫਿਸ ਦੇ ਵਿੱਚ ਲਾਉਣੇ ਆ, ਕਿਤੇ ਵੀ ਲਾਉਣੇ, ਇਨਵਰਟਰ ਬੈਟਰੀਆਂ ਦੇ ਨਾਲ ਲੈ ਕੇ ਜਾ ਸਕਦੇ। ਸੋ ਲਓ ਜੀ, ਏਸੀ ਦੇ ਨਾਲ ਨਾਲ ਸਾਡੇ ਕੋਲ ਕੂਲਰਾਂ ਦੇ ਵਿੱਚ ਤੁਸੀਂ ਦੇਖ ਲਓ ਬਹੁਤ ਸਾਰੀ ਵੈਰਾਈਟੀ ਆ, ਜਿੱਦਾਂ ਦੇ ਮਰਜ਼ੀ ਤੁਸੀਂ ਕੂਲਰ ਲੈ ਕੇ ਜਾ ਸਕਦੇ ਆ। ਆਹ ਦੇਖੋ, ਹੁਣ ਤੁਹਾਨੂੰ ਬਾਲਟੀਆਂ ਨਾਲ ਭਰ ਭਰ ਕੇ ਪਾਣੀ ਪਾਉਣ ਦੀ ਲੋੜ ਨਹੀਂ। ਬਹੁਤ ਸੋਹਣੀ ਅਸੀਂ ਜਿਹੜੀ ਕਿ ਆਪਸ਼ਨ ਤੁਹਾਨੂੰ ਦੱਸਤੀ ਆ। ਤੁਸੀਂ ਟੂਟੀ ਦੇ ਨਾਲ ਪਾਈਪ ਲਾਓ, ਪਾਈਪ ਇਹਦੇ ਵਿੱਚ ਪਾਓ ਤੇ ਤੁਹਾਡੀ ਟੈਂਕੀ ਪਾਣੀ ਦੀ ਭਰ ਜਾਂਦੀ ਹੈਗੀ ਆ। ਇਹਦੇ ਵਿੱਚ ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ, ਸਾਈਜ਼ ਤੁਸੀਂ ਵੱਡਾ ਛੋਟਾ ਲੈਣਾ ਉਹ ਲੈ ਜਾਓ ਤੁਸੀਂ। ਆਹ ਦੇਖੋ, ਇਹਦੇ ਵਿੱਚ ਤੁਸੀਂ ਆਹ ਬੜਾ ਮਸ਼ਹੂਰ ਕੂਲਰ ਚੱਲਦਾ ਪਿਆ, ਇਹਨੂੰ ਥਾਰ ਕੂਲਰ ਕਹਿੰਦੇ ਆ। ਦੇਖੋ ਨਾ, ਇਹਦੀ ਬਾਡੀ ਦੇਖੋ ਕਿੰਨੀ ਸਟਰੋਂਗ ਹੈ, ਪਲਾਸਟਿਕ ਦਾ, ਪਰ ਇਹ ਵੱਡੇ ਵੱਡੇ ਹੋਟਲਾਂ ਦੇ ਵਿੱਚ ਵੀ ਇਹ ਜਾ ਰਹੇ ਆ, ਘਰਾਂ 'ਚ ਵੀ ਜਾ ਰਹੇ ਆ। ਕਾਫੀ ਠੰਡੀ ਹਵਾ ਇਹਦੀ ਆਉਂਦੀ ਆ। ਤੁਸੀਂ ਛੋਟਾ ਸਾਈਜ਼ ਲੈਣਾ, ਤੁਸੀਂ ਡਿਜ਼ਾਈਨਰ ਕੂਲਰ ਲੈਣੇ ਆ ਪਲਾਸਟਿਕ ਦੇ ਵਿੱਚ, ਉਹ ਲੈ ਕੇ ਜਾ ਸਕਦੇ ਆ। ਆ ਦੇਖੋ ਨਾ, ਵੱਡੇ ਬ੍ਰਾਂਡ ਸਾਡੇ ਕੋਲ ਮਿਲ ਜਾਂਦੇ ਕੂਲਰਾਂ ਦੇ ਨਾਲ। ਆ ਪੱਖੇ ਦੇਖ ਲਓ ਤੁਸੀਂ ਨਾ, ਪੱਖਿਆਂ ਦੇ ਵਿੱਚ ਸਾਈਜ਼ ਬਹੁਤ ਸਾਡੇ ਕੋਲ ਹੈਗੇ ਆ, ਵੱਡੇ ਸਾਈਜ਼ ਹੈਗੇ ਆ ਸਾਡੇ ਕੋਲ, ਛੋਟੇ ਸਾਈਜ਼ ਹੈਗੇ ਆ। ਆ ਦੇਖੋ, ਇਦਾਂ ਤੁਸੀਂ ਪੱਖੇ ਲੈ ਕੇ ਜਾ ਸਕਦੇ ਆ। ਪੱਖਿਆਂ ਤੋਂ ਇਲਾਵਾ ਤੁਹਾਨੂੰ ਲੋੜ ਹੈਗੀ ਆ ਵੀ ਘਰ 'ਚ ਗੀਜ਼ਰ ਚਾਹੀਦਾ ਹਨਾ, ਤੇ ਗੀਜ਼ਰ ਦੇ ਵਿੱਚ ਹੁਣ ਜਿਵੇਂ ਗਰਮੀ ਆ ਰਹੀ ਹੈ ਤਾਂ ਅਸੀਂ ਗੀਜ਼ਰਾਂ ਦੇ ਵਿੱਚ ਸਾਡੇ ਕੋਲ ਸਟਾਕ ਬਹੁਤ ਸਾਰਾ ਪਿਆ ਆ। ਇਹਦੇ ਉੱਤੇ ਅਸੀਂ ਸਪੈਸ਼ਲ ਡੀਲ ਸਾਨੂੰ ਦੇ ਦੇਣੀ ਆ, ਜਿਨ੍ਹਾਂ ਨੇ ਸਾਡੇ ਕੋਲੋਂ ਗੀਜ਼ਰ ਲੈਣੇ ਆ ਲੈ ਕੇ ਜਾ ਸਕਦੇ, ਅਸੀਂ ਸਪੈਸ਼ਲ ਆਫਰ ਲਾਈ ਹੋਈ ਆ। ਇੱਥੇ ਪਹੁੰਚਣਾ ਕਿੱਦਾਂ, ਐਡਰੈਸ ਕੀ ਆਪਣਾ?
ਇਹ ਭਾਈ Bhandal Bet ਪੈ ਜਾਂਦਾ, ਜ਼ਿਲ੍ਹਾ ਆਪਣਾ ਕਪੂਰਥਲਾ ਪੈਂਦਾ ਵਾ। ਜਿੱਦਾਂ ਮੰਨ ਲਓ ਕਿਸੇ ਨੇ ਜਲੰਧਰੋਂ ਆਉਣਾ ਵਾ ਜਾਂ ਕਿਸੇ ਵੀਰ ਨੇ ਅੰਮ੍ਰਿਤਸਰ ਸਾਈਡ ਤੋਂ ਆਉਣਾ ਵਾ, ਬਿਆਸ ਦਾ ਪਤਾ ਨਾ, ਬਿਆਸ ਤੋਂ ਪਹਿਲਾਂ ਟੋਲ ਪਲਾਜ਼ਾ ਆਉਂਦਾ ਢਿਲਵਾਂ ਵਾਲਾ, ਉਹ ਢਿਲਵਾਂ ਵਾਲੇ ਅੱਡੇ ਤੋਂ ਮੁੜਨਾ ਬਸ।
ਜੀ।
ਉੱਥੇ ਮੈਨੂੰ ਫੋਨ ਕਰ ਲਿਆ, ਮੈਂ ਲੋਕੇਸ਼ਨ ਪਾ ਦੂੰਗਾ, ਕੋਈ ਦਿੱਕਤ ਨਹੀਂ।
ਤੇ
ਬਜਾਜ ਫਾਈਨਾਂਸ ਹੋ ਜਾਂਦਾ ਵਾ। ਜਿੱਦਾਂ ਮੰਨ ਲਓ ਕਿਸੇ ਦਾ ਪਹਿਲੋਂ ਕਾਰਡ ਬਣਿਆ ਵਾ, ਉਹ ਇੱਕ ਵਾਰੀ ਮਾੜਾ ਜਿਹਾ ਸਾਨੂੰ ਮਤਲਬ WhatsApp send ਕਰ ਦੇਣ ਕਾਰਡ ਦਾ ਨੰਬਰ, ਅਸੀਂ ਚੈੱਕ ਕਰਕੇ ਦੱਸ ਦਾਂਗੇ ਉਹਦਾ ਹੋਣਾ ਕਿ ਨਹੀਂ ਹੋਣਾ।
ਲਓ, ਇਹ ਵੀ ਤੁਹਾਡੇ ਲਈ ਵਧੀਆ ਚੀਜ਼ ਆ, ਤੁਹਾਡਾ ਗੇੜਾ ਵੀ ਨਹੀਂ ਪੈਣਾ, ਤੁਹਾਡਾ ਟਾਈਮ ਵੀ ਖਰਾਬ ਨਹੀਂ ਹੋਣਾ। ਤੁਸੀਂ ਆਪਣਾ ਡਿਟੇਲ ਇਹਨਾਂ ਨੂੰ WhatsApp ਤੇ ਭੇਜ ਦੇਣੀ ਆ, ਇਹਨਾਂ ਨੇ ਚੈੱਕ ਕਰਕੇ ਦੱਸ ਦੇਣਾ ਵੀ ਹਾਂਜੀ ਤੁਹਾਡਾ ਲੋਨ ਹੋ ਸਕਦਾ ਜਾਂ ਨਹੀਂ ਹੋ ਸਕਦਾ। ਇਹ ਤੁਹਾਡੇ ਲਈ ਇੱਕ ਵਧੀਆ ਆਪਸ਼ਨ ਹੈਗੀ ਆ ਤੇ ਛੇਤੀ ਤੁਸੀਂ ਪਹੁੰਚ ਜਾਓ, ਵੱਡਾ ਫਾਇਦਾ ਆ। ਰੇਟ ਬਹੁਤ ਘੱਟ ਆ, ਘੱਟੋ ਘੱਟ ਅੱਧਾ ਅੱਧਾ ਫਰਕ ਹੈਗਾ ਬਾਜ਼ਾਰ ਨਾਲੋਂ ਫਰਨੀਚਰ ਦੇ ਵਿੱਚ, ਹੈ ਨਾ। ਤੁਸੀਂ ਦੇਖ ਲਿਆ ਹੈਗਾ, ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ, ਸਮਾਨ ਤੁਸੀਂ ਸਾਡੇ ਕੋਲ ਖਰੀਦੋ, ਭਾਵੇਂ ਅੰਮ੍ਰਿਤਸਰ ਲੈ ਜਾਓ, ਭਾਵੇਂ ਬਠਿੰਡੇ, ਮੋਗਾ, ਬਾਘਾ ਪੁਰਾਣਾ, ਜਲੰਧਰ, ਲੁਧਿਆਣਾ, ਜਿੱਥੇ ਮਰਜ਼ੀ ਲੈ ਜਾਓ, ਗੱਡੀ ਦਾ ਖਰਚਾ ਸਾਡੀ ਕੰਪਨੀ ਦੇਊਗੀ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bhandal Bet.